ਕੋਈ ਚੱਕਰ ਨਹੀਂ, ਲਾ ਦੇ 600 ਰੁਪਈਆ ਤੂੰ ਮੇਰਾ, ਲਾ 600 ਰੁਪਏ, ਬੜੇ ਪੈਸੇ।
ਜੂਏ ਨੇ ਨਾ ਇੱਕ ਦਿਨ ਆਪਾਂ ਨੂੰ ਤਬਾਹ ਕਰ ਦੇਣਾ ਵਾ। ਇੱਕ ਦਿਨ ਜਿੱਤ ਗਏ, ਦੂਜੇ ਦਿਨ ਹਾਰ ਗਏ, ਫੇਰ ਇੱਕ ਦਿਨ ਜਿੱਤ ਗਏ, ਫੇਰ ਦੂਜੇ ਦਿਨ ਹਾਰ ਗਏ।
ਕੋਈ ਚੱਕਰ ਨਹੀਂ ਐ, ਮੈਂ ਲਾ ਲਿਆ ਹਿਸਾਬ।
ਕਿਹੜਾ ਹਿਸਾਬ ਲਾ ਲਿਆ ਤੁਸੀਂ?
ਆਪਾਂ ਇੱਕ ਦਿਨ ਛੱਡ ਕੇ ਜੂਆ ਖੇਡ ਲਿਆ ਕਰਾਂਗੇ।
ਆ ਫੋਨ ਕਿਹਦਾ ਵਾ?
ਤੇ ਫੋਨ ਆਪਣਾ ਹੀ, ਹੋਰ ਕਿਹਦਾ ਵਾ?
ਮੈਂ ਫੋਨ ਨਹੀਂ ਪੁੱਛਿਆ, ਮੈਂ ਨੰਬਰ ਪੁੱਛਿਆ, ਨੰਬਰ ਕਿਹਦਾ ਵਾ?
ਤੇ ਫੇਸ ਲੌਕ ਲਾਇਆ ਸੀ, ਤੂੰ ਕਿਵੇਂ ਖੋਲ੍ਹ ਲਿਆ?
ਆਪਣਾ ਕੱਟਾ ਨਹੀਂ ਆ?
ਹਾਂ।
ਉਹਦੇ ਪੱਟ ਤੇ ਫੋੜਾ ਆਇਆ ਵਾ।
ਆਹੋ।
ਤੇ ਮੈਂ ਫੋਨ ਉਹਦੇ ਅੱਗੇ ਏਦਾਂ ਕੀਤਾ ਤੇ ਫੋਨ ਖੁੱਲ੍ਹ ਗਿਆ।
ਕਿਵੇਂ ਸੈਡ ਜਿਹੀ ਬੈਠੀ ਹੋਈ ਆ?
ਓ ਯਾਰ, ਮੇਰਾ ਦਿਮਾਗ ਖਰਾਬ ਆ।
ਇਹ ਕਿਵੇਂ ਹੋ ਸਕਦਾ ਵਾ? ਜਿਹੜੀ ਚੀਜ਼ ਹੋਈ ਖਰਾਬ, ਉਹ ਖਰਾਬ ਕਿਵੇਂ ਹੋ ਸਕਦੀ ਆ?
ਮੇਰੀ ਗੱਲ ਸੁਣੋ, ਮੈਨੂੰ 5000 ਰੁਪਈਆ ਦਿਓ।
ਤੂੰ ਇੰਨੇ ਪੈਸੇ ਦਾ ਕਰਦੀ ਕੀ ਆ? ਹਫ਼ਤਾ ਪਹਿਲਾਂ ਤੂੰ ਮੇਰੇ ਤੋਂ ਲੱਖ ਰੁਪਈਆ ਮੰਗਿਆ ਸੀ, 4 ਦਿਨ ਪਹਿਲਾਂ ਤੂੰ ਮੇਰੇ ਤੋਂ 50,000 ਮੰਗਦੀ ਪਈ ਆ ਤੇ ਅੱਜ 5000 ਮੰਗੀ ਜਾਨੀ ਆ।
ਓ ਮੈਨੂੰ ਕਿਤੇ ਪੈਸੇ ਦਿੱਤੇ ਹੋਣ ਤਾਂ ਮੈਂ ਦੱਸਾਂ ਮੈਂ ਪੈਸਿਆਂ ਦਾ ਕਰਦੀ ਕੀ ਆ?